ਕਿਸਾਨ ਅੰਦੋਲਨ ਦੀ ਰੂਪਰੇਖਾ 4 ਜਨਵਰੀ ਦੀ ਮੀਟਿੰਗ ਤੈਅ ਕਰੇਗੀ। ਜੇਕਰ ਕਿਸਾਨਾਂ ਦੀਆਂ ਦੋ ਬਾਕੀ ਰਹਿੰਦੀਆਂ ਮੰਗਾਂ ਵੀ ਕੇਂਦਰ ਸਰਕਾਰ ਮੰਨ ਲੈਂਦੀ ਹੈ ਤਾਂ ਇਹ ਅੰਦੋਲਨ ਕਿਤੇ ਨਾ ਕਿਤੇ ਪਾਰ ਲੱਗੇਗਾ। ਜੇਕਰ ਨਹੀਂ ਮੰਨੀਆਂ ਜਾਂਦੀਆਂ ਤੇ ਅੰਦੋਲਨ ਨੂੰ ਹੋਰ ਤਿਆਰ ਕੀਤਾ ਜਾਵੇਗਾ ਤੇ ਨਾਲ ਹੀ ਨਵੀਆਂ ਰਣਨੀਤੀਆਂ ਉਲੀਕੀਆਂ ਜਾਣਗੀਆਂ। ਅੱਜ ਵੀ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। 13 ਜਨਵਰੀ ਯਾਨੀ ਕਿ ਲੋਹੜੀ ਵਾਲੇ ਦਿਨ ਤਿੰਨ ਖੇਤੀ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਤੋਂ ਇਲਾਵਾ ਹੋਰ ਕੁਝ ਕੀ ਕਿਸਾਨਾਂ ਨੇ ਰਣਨੀਤੀ ਉਲੀਕੀ ਹੈ, ਦੇਖਦੇ ਹਾਂ।
ਸਾਰੀ ਪ੍ਰੈਸ ਦਾ ਅੱਜ ਪਹਿਲਾਂ ਸਵਾਗਤ, ਤੁਸੀਂ ਸਾਡੇ ਕੋਲ ਆਏ ਹੋ। ਪਰ ਅਸੀਂ ਸਭ ਤੋਂ ਪਹਿਲਾਂ ਪ੍ਰੈਸ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਣਾ ਚਾਹੁੰਦੇ ਹਾਂ, ਜਿਹੜਾ ਇੱਥੇ ਪ੍ਰੈਸ ਵਾਲਿਆਂ ਨਾਲ ਕੋਈ ਬਦਸਲੂਕੀ ਹੋਈ ਆ। ਅਸੀਂ ਪ੍ਰੈਸ ਦੇ ਵਿੱਚ ਵੀ ਸਾਰੇ ਜਥੇਬੰਦੀਆਂ ਵੱਲੋਂ ਅਸੀਂ ਮਾਫੀ ਮੰਗਦੇ ਹਾਂ ਵੀ ਜਿਹਨੇ ਵੀ ਉਹ ਗਲਤੀ ਕੀਤੀ ਆ, ਉਹਦੀ ਨਿੰਦਾ ਕਰਦੇ ਹਾਂ ਤੇ ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋਵੇ, ਇਹਦਾ ਅਸੀਂ ਪ੍ਰਬੰਧ ਕਰਕੇ ਰੱਖਾਂਗੇ ਪੂਰੇ ਇਕੱਠ ਦੇ ਵਿੱਚ ਵੀ ਕਿਸੇ ਵੀ ਪ੍ਰੈਸ ਦੇ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਦੇਸ਼ ਵਿਦੇਸ਼ ਤੱਕ ਪਹੁੰਚਾਇਆ, ਸਾਡੀਆਂ ਗੱਲਾਂ ਤੱਕ ਲੈ ਕੇ ਗਏ ਤੇ ਸਾਥ ਸਾਡਾ ਸੰਘਰਸ਼ ਨੂੰ ਪੂਰਾ ਦਿੱਤਾ, ਉਹਨਾਂ ਦਾ ਰਾਖੀ ਕਰਨੀ ਸਾਡਾ ਫਰਜ਼ ਬਣਦਾ ਤੇ ਜਿਹਨੇ ਵੀ ਇਹ ਸ਼ਰਾਰਤ ਕੀਤੀ ਆ, ਉਹਦੀ ਬਹੁਤ ਅਸੀਂ ਨਿੰਦਾ ਕਰਦੇ ਹਾਂ। ਦੂਜਾ, ਜਿਹੜਾ ਅੱਜ ਫੈਸਲੇ ਮੀਟਿੰਗ 'ਚ ਹੋਏ ਨੇ, ਉਹਨਾਂ ਬਾਰੇ ਅਸੀਂ ਦੱਸ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਡੇ ਜਿਹੜੇ ਸਵਾਲ ਜਵਾਬ ਹੋਣਗੇ, ਉਹ ਸਾਡੇ ਸਾਥੀ ਤੇ ਮੈਂ ਹਰਮੀਤ ਸਿੰਘ, BKU Qadian president, ਮੈਂ ਹੀ ਸਾਰੇ ਤੁਹਾਨੂੰ ਜਵਾਬ ਦੇਵਾਂਗੇ। 13 ਜਨਵਰੀ ਨੂੰ ਸਾਰੇ ਲੋਹੜੀ ਮਨਾਵਾਂਗੇ ਤੇ ਤਿੰਨ ਕਾਨੂੰਨ ਵਿੱਚ ਜਾਲ ਕੇ ਮਨਾਵਾਂਗੇ ਵੀ ਜੇ ਤਿੰਨ ਕਾਨੂੰਨ ਨਾ ਵਾਪਸ ਕੀਤੇ ਗਏ ਤਾਂ ਤਿੰਨ ਕਾਨੂੰਨ ਅਸੀਂ ਲੋਹੜੀ ਤੌਰ ਤੇ ਉਹਨੂੰ ਬਦੀ ਦੀ ਗੱਲ ਦੇਖ ਕੇ ਉਹਨੂੰ ਜਾਲ ਕੇ ਸਾਰੇ ਪੂਰੇ ਭਾਰਤ 'ਚ ਮਨਾਏ ਜਾਣਗੇ। 6 ਤੋਂ ਲੈ ਕੇ 20 ਤੱਕ ਪੰਦਰਵਾੜਾ ਮਨਾਇਆ ਜਾਊ ਕਿਸਾਨੀ ਸੰਘਰਸ਼ ਦਾ। ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਰੂਪ ਦੇ ਵਿੱਚ ਰੈਲੀ ਜਾਂ ਮੰਗ ਪੱਤਰ ਜਾਂ ਧਰਨੇ ਜਾਂ ਉਹਦਾ ਕੋਈ ਵੀ ਤਰ੍ਹਾਂ ਦਾ ਵਿਰੋਧ ਕਰਨਾ ਵੀ ਕਾਲੇ ਕਾਨੂੰਨ ਨੂੰ ਮਾਫ ਕੀਤਾ ਜਾਵੇ, ਭਲਾ ਬੋਰਡ ਲੱਗੇ ਹੋਣ, ਭਲਾ ਚੌਂਕ 'ਚ, ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਦੇ ਰੂਪ ਦੇ ਵਿੱਚ ਉਹ ਸਾਰਾ 15ਵਾਂ ਦਿਹਾੜਾ ਅਸੀਂ ਕਿਸਾਨੀ ਦੇ ਨਾਂ ਤੇ ਪੂਰੇ ਦੇਸ਼ 'ਚ ਮਨਾਇਆ ਜਾਊਗਾ। 18 ਤਰੀਕ ਸਾਰੇ ਦੇਸ਼ ਦੇ ਵਿੱਚ ਔਰਤ ਕਿਸਾਨ ਦਿਵਸ ਦੇ ਤੌਰ ਤੇ ਅਸੀਂ ਮਨਾਵਾਂਗੇ। ਇੱਥੋਂ ਸਟੇਜ ਤੋਂ ਵੀ ਮਨਾਵਾਂਗੇ ਤੇ ਬਾਕੀ ਸਾਰੇ ਦੇਸ਼ 'ਚ ਜਿੱਥੇ ਜਿੱਥੇ ਸਾਡੇ ਕਿਸਾਨ ਵੀਰ ਮਨਾਉਣਗੇ, ਉਹ ਪੂਰੇ ਦੇਸ਼ 'ਚ ਮਨਾਇਆ ਜਾਊਗਾ। 23 ਤਰੀਕ ਨੂੰ ਆਜ਼ਾਦ ਹਿੰਦ ਕਿਸਾਨ ਦਿਵਸ ਮਨਾਇਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਅਸੀਂ ਨਿੰਦਾ ਕਰਦੇ ਹਾਂ ਅੱਜ ਜਿਹੜੇ ਸੰਗਰੂਰ ਦੇ ਵਿੱਚ ਲਾਠੀਚਾਰਜ ਸਾਡੇ ਵਰਕਰਾਂ ਤੇ ਕੀਤਾ ਗਿਆ ਤੇ ਕਾਫੀ ਸੱਟਾਂ ਵੀ ਲੱਗੀਆਂ ਤੇ ਜਿਹੜੀ ਸਰਕਾਰ ਨੇ ਉਹਨਾਂ ਦੀ ਇਹ ਸਾਥ ਕੀਤੀ ਹੈ ਤੇ ਕਿ ਹਸਪੀਟਲ ਵੀ ਗਏ ਨੇ ਤੇ ਸੱਟਾਂ ਕਾਫੀ ਸੀਰੀਅਸ ਵੀ ਨੇ। ਅਸੀਂ ਸਰਕਾਰ ਦੀ ਵੀ ਨਿੰਦਾ ਕਰਦੇ ਹਾਂ ਤੇ ਜਿਹੜੇ ਬੀਜੇਪੀ ਦੇ ਵਰਕਰ ਉੱਥੇ ਮੀਟਿੰਗਾਂ ਰੈਲੀਆਂ ਕਰਨ ਜਾਂਦੇ ਆ, ਸਾਡਾ ਘਿਰਾਓ ਦਾ ਅੱਜ ਦਾ ਨਹੀਂ, ਪਿਛਲੇ 97 ਦਿਨ ਦਾ ਪ੍ਰੋਗਰਾਮ ਬਣਿਆ ਹੋਇਆ ਵੀ ਜਿੱਥੇ ਵੀ ਬੀਜੇਪੀ ਜਾ ਕੇ ਆਪਣੀ ਕੋਈ ਮੀਟਿੰਗ ਜਾਂ ਰੈਲੀ ਕਰੂਗੀ, ਉਹਦਾ ਅਸੀਂ ਵਿਰੋਧ ਕਰਾਂਗੇ ਜਦ ਤੱਕ ਇਹ ਕਾਲੇ ਕਾਨੂੰਨ ਨਹੀਂ ਵਾਪਸ ਲਿੱਤੇ ਜਾਂਦੇ। ਉਹਦੇ ਮਾਤਮੀ ਹੋ ਗਏ, ਕਿਸਾਨ ਵੀਰ ਗਏ ਸੀ ਤੇ ਮੂਹਰੋਂ ਲਾਠੀਚਾਰਜ ਕੀਤੇ ਗਏ ਸੰਗਰੂਰ 'ਚ, ਨਿੰਦਾ ਕਰਦੇ ਆ। ਹੁਸ਼ਿਆਰਪੁਰ ਦੇ ਵਿੱਚ ਇੱਕ ਬੀਜੇਪੀ ਦੇ ਨਿੰਦਾ ਕਰਨ ਦੇ ਤੌਰ ਤੇ ਇੱਕ ਗੋਹੇ ਦੀ ਟਰਾਲੀ ਲਾਈ ਗਈ ਸੀ, ਉਹ ਵੀਰ ਦੇ ਉਲਟ 307 ਦਾ ਪਰਚਾ ਪਾਇਆ ਗਿਆ, ਜਿਹੜੀ ਅਸੀਂ ਇੱਥੋਂ ਫੈਸਲਾ ਕੀਤਾ ਵੀ ਉਹਦਾ ਨਿੰਦਾ ਕਰਦੇ ਆ ਵੀ ਇੱਕ ਤੇ ਗੋਹਾ ਸਿੱਟਣ ਤੇ 307 ਦੇ ਪਰਚੇ ਪਾਉਣੇ, ਨਜਾਇਜ਼ ਪਰਚੇ ਪਾਉਣੇ ਬਹੁਤ ਗਲਤ ਨੇ। ਤੇ ਬੀਜੇਪੀ ਦਾ ਜਿਹੜਾ ਪੂਰੇ ਦੇਸ਼ ਦੇ ਵਿੱਚ ਜਿਵੇਂ ਵਿਰੋਧ ਚੱਲ ਰਿਹਾ, ਸਾਰੇ ਲੀਡਰਾਂ ਦਾ ਵਿਰੋਧ ਜਾਰੀ ਰਹੂਗਾ। ਕੱਲ੍ਹ ਦੀ ਮੀਟਿੰਗ ਤੇ ਸਾਡੀ ਗੌਰ ਆ ਵੀ ਸਰਕਾਰ ਕਿਹੜੇ ਹਿਸਾਬ ਨਾਲ ਲੈਂਦੀ ਆ, ਉਹਦੀ ਅੱਜ ਅਸੀਂ ਬੁਲਾਰੇ ਨਿਯੁਕਤ ਕਰ ਚੁੱਕੇ ਆ ਤੇ ਸਾਡੀ ਸਾਰੀ ਤਿਆਰੀ ਆ। ਆਪ ਦੇ ਜਿਹੜੇ ਤਿੰਨ ਕਾਨੂੰਨ ਤੇ ਐਮਐਸਪੀ ਨੂੰ ਨਵਾਂ ਕਾਨੂੰਨ ਬਣਾਉਣਾ, ਇਹ ਦੋ ਮੁੱਦੇ ਆਪਣੇ ਮੇਨ ਉੱਥੇ ਰਹਿ ਗਏ ਆ ਵੀ ਤਿੰਨੇ ਕਾਨੂੰਨਾਂ ਨੂੰ ਵਾਪਸ ਲੈਣਾ ਤੇ ਕਿਵੇਂ ਲਿੱਤਾ ਜਾਊਗਾ ਤੇ ਜਾਂ ਐਮਐਸਪੀ ਦੇ ਉੱਤੇ ਕਾਨੂੰਨ ਕਿਵੇਂ ਬਣਾਏ ਜਾਣਗੇ। ਤੇ ਬਾਕੀ ਹੁਣ ਤੁਸੀਂ ਕੁਐਸਚਨਿੰਗ ਕਰ ਸਕਦੇ ਹੋ, ਤੁਹਾਡੀ ਕੋਈ ਕੁਐਸਚਨਿੰਗ ਹੋਵੇ।
मैं आपको बताना चाहता हूं, थोड़ा हिंदी में बोल देते हैं जो हिंदी चैनल वाले हैं और पूरे राष्ट्र में जाना चाहिए। 13 तारीख को जो कृषि कानून है उनकी कापियां जलाकर लोहड़ी का जो त्योहार है उसको मनाया जाएगा और 6 से 20 तारीख तक अलग अलग तरीके से जैसे भी लोग चाहें पूरे भारत में वो किसानों के पक्ष में, इस आंदोलन के पक्ष में धरना करें, मार्च करें, ट्रैक्टर से फ्लैक्स लगाएं। ये पंद्रवाड़ा जो मनाया जाएगा तो ये 6 से 20 तक होगा। उसके अलावा 23 तारीख को जो सुभाष चंद्र जी का दिवस आ रहा है उस दिन किसान दिवस मनाया जाएगा। पहले आजाद हिंद के नाम पे मनाया जाता था और अब आजाद हिंद किसान दिवस के नाम पे मनाया जाएगा। और उसके अलावा जो आज लाठीचार्ज किया है संगरूर में, एक बीजेपी के नेता का घेराव करने गए थे कुछ किसान, उन पे लाठीचार्ज किया पंजाब सरकार ने, उसकी सख्त निंदा करते हैं और आपके जरिए हम उनको, जो पंजाब सरकार है उसको अवगत कराते हैं कि अगर आपने ये लाठीचार्ज ना बंद किया, जो ज्यादतियां ना बंद की, तो वहां भी मोर्चे उनके खिलाफ खुलेंगे। उनको चेतावनी देते हैं आपके जरिए से। इसी तरह होशियारपुर में जो तीक्ष्ण सूद वहां से साबका कैबिनेट मिनिस्टर हैं, उन्होंने निंदा की थी किसानों की और बोला था कि दिल्ली में पिकनिक मनाने गए हैं, तो लड़कों को उकसाया था, तो उन लड़कों ने वहां जाके गोबर की ट्रॉली उतार दी उनके गेट के आगे। तो देखिए कितना ये सरकारें, वो चाहे कांग्रेस की सरकार हो चाहे वो बीजेपी की सरकार हो, तो किसान के साथ कैसे करते हैं। ये कह सकते हैं कि लोकतंत्र को खत्म कर रहे हैं, संविधानिक तौर पे गलत कर रहे हैं। तो उनके ऊपर 452 का, 452 का पर्चा और 307 का पर्चा, ये दोनों ही पर्चे तब होते हैं अगर कोई फौजदारी हो तो, कोई झगड़ा हो तो। तो ये क्रिमिनल एक्ट है, उन्होंने कोई क्राइम नहीं किया, केवल गोबर की ट्रॉली दी है और वो गोबर की ट्रॉली के नाम पर उनके ऊपर पर्चे किए गए। और हम आपके माध्यम से यह भी बताएंगे, कल वहां बड़ी संख्या में जो आसपास के संगठन है वो उनके जो सेक्रेटरीट है, जो हेडक्वार्टर है, वहां धरना कर रहे हैं और सरकार को चेतावनी दे रहे हैं कि इन सभी पर्चों को कैंसिल करें। और जो भद्दी शब्दावली उन्होंने इस्तेमाल किया है, जो साबका कैबिनेट मिनिस्टर तीक्ष्ण सूद हैं, वो मीडिया में भी है, उनके ऊपर पर्चा किया जाए, क्योंकि बहुत भद्दी शब्दावली उन्होंने वहां बोली है। तो ये सारी बातें आपको मैं अपने माध्यम से बताना चाहता था। और उसके आगे मैं अपने साथी बोलूंगा, हरसरिंदर जी बोलेंगे कुछ।
ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬੀਜੇਪੀ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਅੱਜ ਸੰਗਰੂਰ ਪਹੁੰਚੇ ਸਨ ਵਰਕਰਾਂ ਦੇ ਨਾਲ ਮੀਟਿੰਗ ਕਰਨ ਲਈ। ਜਿਵੇਂ ਹੀ ਕਿਸਾਨਾਂ ਨੂੰ ਇਸ ਦਾ ਪਤਾ ਚੱਲਿਆ ਤਾਂ ਵਿਰੋਧ ਕਰਨ ਦੇ ਲਈ ਵੱਡੀ ਗਿਣਤੀ ਦੇ ਅੰਦਰ ਜਥੇਬੰਦੀਆਂ ਦੇ ਕਿਸਾਨ ਪਹੁੰਚ ਗਏ। ਤਾਂ ਇਸ ਦੌਰਾਨ ਪੁਲਿਸ ਨੇ ਸਥਿਤੀ ਨੂੰ ਕਾਬੂ ਕਰਨ ਦੇ ਲਈ ਕਿਸਾਨਾਂ ਦੇ ਉੱਪਰ ਲਾਠੀਚਾਰਜ ਕੀਤਾ, ਜਿਸ ਦੀ ਨਿਖੇਧੀ ਅੱਜ ਕਿਸਾਨ ਯੂਨੀਅਨ ਵੱਲੋਂ ਕੀਤੀ ਗਈ ਹੈ। ਦਿੱਲੀ ਸਿੰਘੂ ਬਾਰਡਰ ਦੇ ਉੱਪਰ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਜਿਹੜੀ ਮੀਟਿੰਗ ਹੋਈ, ਉਸ ਦੇ ਵਿੱਚ ਇਸ ਘਟਨਾ ਦੇ ਪ੍ਰਤੀ ਉਹਨਾਂ ਨੇ ਨਿੰਦਾ ਜ਼ਾਹਰ ਕੀਤੀ ਹੈ ਤੇ ਨਾਲ ਹੀ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਕਿਸਾਨਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ 307 ਦਾ, ਉਸ ਦਾ ਵੀ ਉਹਨਾਂ ਨੇ ਨਿਖੇਧੀ ਕੀਤੀ ਹੈ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਕਾਨੂੰਨ ਹੈ ਉਹਨਾਂ ਦੇ ਖਿਲਾਫ ਜਿਹੜੇ ਅੰਦੋਲਨ ਚੱਲ ਰਹੇ ਨੇ ਜਾਂ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਹੋ ਰਿਹਾ, ਤਾਂ ਉਹਨਾਂ ਦੇ ਜਿਹੜੇ ਕਿਸਾਨ ਸ਼ਾਮਲ ਨੇ ਇਸ ਦੇ ਵਿੱਚ, ਤਾਂ ਉਹਨਾਂ ਦੇ ਉੱਪਰ ਅਜਿਹੇ ਪਰਚੇ ਨਾ ਕੀਤੇ ਜਾਣ।
ਮੈਂ ਹਰਸਿਮਰਤ ਸਿੰਘ ਦੁਆਬਾ ਕਿਸਾਨ ਸੰਘਰਸ਼ ਕਮੇਟੀ ਪ੍ਰਧਾਨ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਕਿਸਾਨਾਂ ਤੇ ਪਰਚੇ ਨਜਾਇਜ਼ ਕਰ ਰਹੇ ਆ, ਉਹਦੇ ਬਾਜ ਆ ਜਾਵੇ ਸਰਕਾਰ, ਪੰਜਾਬ ਸਰਕਾਰ, ਸੈਂਟਰ ਸਰਕਾਰ। ਜੇਕਰ ਇਸ ਤਰ੍ਹਾਂ ਕਰਦੀ ਰਹੀ ਤੇ ਉਹ ਫਿਰ ਤੁਹਾਡੀ ਕੰਟਰੋਲ ਤੋਂ ਬਾਹਰ ਹੋ ਜੂ ਕੰਮ। ਉਸ ਨੂੰ ਇਸ ਗੱਲ ਤੇ ਬਹੁਤ ਸਖਤ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਬਿਲਕੁਲ ਨਜਾਇਜ਼ ਪਰਚੇ ਕੱਟੇ ਗਏ ਆ। ਇੱਕ ਢੇਰ ਗੋਹੇ ਦਾ ਇੱਕ ਟਰਾਲੀ ਲਾਹੁਣ ਦੇ ਨਾਲ ਕਿਸੇ ਦਾ ਕਤਲ ਨਹੀਂ ਹੋ ਗਿਆ, ਜਿਹੜਾ ਕਿ 307 ਦਾ ਪਰਚਾ ਕੱਟਿਆ ਗਿਆ। ਇਸ ਕਰਕੇ ਜਿਹੜਾ ਲਾਠੀਚਾਰਜ ਸੰਗਰੂਰ ਚ ਕੀਤਾ ਗਿਆ, ਇਦਾਂ ਦੇ ਕੰਮ ਕਰਨ ਤੋਂ ਬਾਜ਼ ਆ ਜਾਵੇ। ਸੰਗਤ ਬਹੁਤ ਦੁਨੀਆ ਮਤਲਬ ਪਰੇਸ਼ਾਨ ਆ। ਕਿਸਾਨ ਇੰਨੇ ਚਿਰਾਂ ਤੋਂ 3 ਮਹੀਨੇ ਹੋ ਗਏ ਆ ਸੰਘਰਸ਼ ਲੜਦਿਆਂ ਨੂੰ ਪੰਜਾਬ ਵਾਲਿਆਂ ਨੂੰ, ਬਾਕੀ ਨਾਲ ਲੱਗਦੇ ਹੋਏ ਤਾਂ ਆਪਣੇ ਇੱਥੋਂ ਸਵਾ ਮਹੀਨਾ ਇੱਥੇ ਵੀ ਹੋ ਗਿਆ ਬੈਠਿਆਂ ਨੂੰ ਦਿੱਲੀ।
ਇਸ ਕਰਕੇ ਕਿ ਇਦਾਂ ਦੇ ਕੰਮ ਸਰਕਾਰਾਂ ਨਾ ਕਰਨ, ਲਾਠੀ ਚਾਰਜ ਨਾ ਕਰਨ, ਸ਼ਾਂਤਮਈ ਰੱਖਣ। ਇੰਨਾ ਕੁਝ ਕਹਿੰਦਾ ਹੋਇਆ ਬਾਕੀ ਮੇਰੇ ਭਾਈ।
प्रधान जी ने बहुत कुछ बता दिया। मैं आजाद किसान कमेटी दुआबा की ओर से हरपाल सिंह संघा बोल रहा हूँ। प्रधान जी ने और साडे राय साहब ने बहुत कुछ बता दिया। आज एक और खबर आ रही है कि यूपी में जो शाहजहांपुर से किसान नाका तोड़ के आगे आए थे, एक बार दोबारा पुलिस ने फिर उनके ऊपर लाठीचार्ज कर दिया। अभी अभी की लेट खबर है। हम जहां भी पुलिस ऐसे कर रही है, जहां भी कोई ऐसी बात कर रही है कि क्योंकि किसान जो है शांतमय प्रोटेस्ट कर रहे हैं, किसी जगह भी ऐसा हमारे किसान है जो कोई वायलेंस की बात से बात नहीं कर रहे, पर फिर भी सरकारें उनको उकसा रही है जो जहां उसको भड़का कर ऐसा ना कुछ ना कुछ किया जा सके। हम उन सभी की निंदा करते हैं। तो अभी आपका जो प्रश्नकाल है वो चलेगा। इसके बाद मैं अपने साथी को एक कहूंगा भी वो कुछ विचार इसके आगे रखे।
देखिए, मैं ओंकार सिंह अगौर, जनरल सेक्रेटरी, भारतीय किसान यूनियन राजेवाल। आंदोलन का आज 37वां दिन है। जो सरकार है, केंद्र सरकार, वो अपना वतीरा, जो अड़ियल वतीरा है, हट का जो हठधर्मी बना रही है, उसको ये छोड़ना चाहिए और किसानों की मांगों पर गंभीरता से विचार होना चाहिए। जो हमने 3 कृषि कानून रद्द करने की बात की है, हमारी बात वहीं अड़ी है और किसान जब तक ये कृषि कानून खत्म नहीं किए जाते वापस नहीं जाएंगे। यही आंदोलन जो है वो बढ़ता जाएगा, किसानों की और गिनती है जो वो इस संघर्ष में शामिल होती जाएगी। और एक अफसोस की बात है, जो किसान शहीद हो रहे हैं उनकी गिनती है जो दिन प्रतिदिन बढ़ती जा रही है। 4 किसान जो आज शहीद हुए, इस तरह ही पहले 60 से ऊपर गिनती है जो हो चुकी है। मैं समझता हूं कि सरकार को इसका भी संज्ञान लेना चाहिए और सरकार के मुंह पे मैं समझता हूं कि चपेट है जो ऐसे हालात में किसान बैठे हैं, जहां ठंड में बैठे हैं, बुजुर्ग हैं और सुविधा हमें जो हमारे भाई है वो पूरी दे रहे हैं, लेकिन सरकार है उसको भी इसकी चिंता नहीं है। ये शर्म वाली बात है सरकार के लिए। मैं इतना ही कहूँ।
ਮੈਂ ਫਰਮਾਨ ਸਿੰਘ ਸੰਧੂ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ। ਮੈਂ ਸੰਗਰੂਰ ਦੇ ਵਿੱਚ ਜਿਹੜਾ ਅੱਜ ਲਾਠੀਚਾਰਜ ਭਾਜਪਾਈਆਂ ਨੇ ਕਰਵਾਇਆ ਹੈ ਕਿਸਾਨਾਂ ਤੇ, ਉਹ ਬਹੁਤ ਮੰਦਭਾਗਾ ਸੀ, ਉਹਦੀ ਨਿੰਦਿਆ ਕਰਦੇ ਹਾਂ। ਤੇ ਜਿਹੜਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਇਹਨੇ ਅਡਾਨੀ ਅੰਬਾਨੀ ਦੇ ਕਿਸੇ ਵੀ ਨੁਕਸਾਨ ਤੇ 2-3 ਵਾਰ ਇਹ ਬੋਲਿਆ ਹੈ ਤੇ ਸਾਡੇ 60 ਕਿਸਾਨ ਸ਼ਹੀਦ ਹੋ ਚੁੱਕੇ ਨੇ, ਜਿਨ੍ਹਾਂ ਤੇ ਇੱਕ ਵਾਰ ਵੀ ਪ੍ਰਧਾਨ ਮੰਤਰੀ ਨਹੀਂ ਬੋਲਿਆ। ਇਹ ਵੀ ਬਹੁਤ ਮੰਦਭਾਗੀ ਗੱਲ ਆ।
ਜੰਗਵੀਰ ਸਿੰਘ ਚੌਹਾਨ, ਪ੍ਰਧਾਨ ਦੁਆਬਾ ਕਿਸਾਨ ਕਮੇਟੀ।
ਪਿਛਲੇ 36-37 ਦਿਨਾਂ ਤੋਂ ਬਹੁਤ ਹੀ ਪੀਸਫੁਲੀ ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਆ ਔਰ ਬੜਾ ਸ਼ਾਂਤਮਈ ਇੱਥੇ ਧਰਨਾ ਲੱਗਾ ਹੋਇਆ ਆ, ਪਰ ਕੁਝ ਸਰਕਾਰ ਦੇ ਮੰਤਰੀ, ਸਾਬਕਾ ਮੰਤਰੀ ਇੱਕ ਬੜੀ ਉਕਸਾਊ ਜਿਹੜੀ ਆ ਬਿਆਨਬਾਜ਼ੀ ਦੇ ਕੇ ਸਾਡੇ ਨੌਜਵਾਨਾਂ ਨੂੰ ਭੜਕਾਹਟ ਦੇ ਵਿੱਚ ਲਿਆ ਰਹੇ ਆ। ਉਹਦਾ ਪ੍ਰਤੱਖ ਪ੍ਰਮਾਣ ਜਿਹੜਾ ਆ ਹੁਸ਼ਿਆਰਪੁਰ ਦੇ ਵਿੱਚ ਹੋਇਆ ਆ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਇੱਕ ਗੋਬਰ ਦੀ ਹੀ ਟਰਾਲੀ ਜਿਹੜੀ ਆ ਗੇਟ ਮੂਹਰੇ ਸਿੱਟੀ ਗਈ ਸੀ ਔਰ ਉਹਨਾਂ ਦੇ ਉੱਪਰ 307 ਤੇ 452 ਸੰਗੀਨ ਧਾਰਾਵਾਂ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ। ਇਹਨਾਂ ਦੀ ਮੈਂ ਇੱਥੇ ਨਿੰਦਾ ਕਰਦਾ ਕਿ ਇਹੋ ਜਿਹਾ ਐਡੇ ਐਡੇ ਵੱਡੇ ਕਤਲ ਦੇ ਪਰਚੇ ਦਰਜ ਕਰਨੇ ਬਹੁਤ ਹੀ ਇਹ ਜਿਹੜਾ ਇਹਨਾਂ ਵਾਸਤੇ ਘਟੀਆ ਕੰਮ ਆ। ਇੱਕ ਮੈਂ ਸੰਗਰੂਰ ਦੇ ਵਿੱਚ ਜਿਹੜਾ ਲਾਠੀ ਚਾਰਜ ਹੋਇਆ ਆ ਸਾਡੇ ਕਿਸਾਨ ਵੀਰਾਂ ਤੇ, ਉਹ ਵੀ ਬੜਾ ਇੱਕ ਮੰਦਭਾਗੀ ਘਟਨਾ ਆ। ਇੱਕ ਅਸੀਂ ਪਿੱਛੇ 1.5 ਮਹੀਨਾ ਪਹਿਲਾਂ ਪੰਜਾਬ ਸਰਕਾਰ ਨੂੰ ਇਹ ਗੰਨੇ ਦੇ ਰੇਟ ਪ੍ਰਤੀ ਇੱਕ ਮੰਗ ਪੱਤਰ ਦਿੱਤਾ ਗਿਆ ਸੀ। ਪੰਜਾਬ ਭਵਨ ਦੇ ਵਿੱਚ ਸਾਡੀ ਮੀਟਿੰਗ ਹੋਈ ਸੀ, ਸਾਰੀਆਂ ਹੀ ਕਿਸਾਨ ਜਥੇਬੰਦੀਆਂ ਸਾਡੇ ਨਾਲ ਸੀ ਔਰ ਉਸ ਵੇਲੇ ਗੰਨੇ ਦਾ ਰੇਟ ਵਧਾਉਣ ਵਾਸਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ ਕਿ ਜਿਹੜਾ ਪੰਜਾਬ ਦਾ ਰੇਟ ਆ ਉਹ ਹਰਿਆਣੇ ਦੇ ਬਰਾਬਰ ਕੀਤਾ ਜਾਵੇ, ਕਿਉਂਕਿ ਗੰਨੇ ਦਾ ਰੇਟ ਪਿਛਲੇ 4 ਸਾਲਾਂ ਤੋਂ 310 ਰੁਪਏ ਪ੍ਰਤੀ ਕੁਇੰਟਲ ਤੇ ਹੀ ਅੜਿਆ ਹੋਇਆ ਆ। ਹਾਲਾਂਕਿ 1.5 ਮਹੀਨਾ ਹੋ ਗਿਆ ਹੁਣ ਮਿੱਲਾਂ ਚੱਲਦੀਆਂ ਨੂੰ ਵੀ, ਪਰੰਤੂ ਪੰਜਾਬ ਸਰਕਾਰ ਨੇ ਹਾਲੇ ਤੱਕ ਕੋਈ ਵੀ ਉਹ ਜਿਹੜਾ ਮੁੱਲ ਤੈਅ ਨਹੀਂ ਕੀਤਾ ਵਾਧਾ ਕਰਕੇ। ਔਰ ਉਸ ਦਿਨ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਅਸੀਂ ਕਮੇਟੀ ਬਣਾ ਕੇ ਇਹਦਾ ਮੁੱਲ ਨਿਰਧਾਰਤ ਕਰਕੇ ਅਸੀਂ ਸਾਰੀਆਂ ਨੂੰ ਆਪਣੀਆਂ ਖੰਡ ਮਿੱਲਾਂ ਨੂੰ ਜਿਹੜਾ ਇਹ ਭੇਜ ਦੇਵਾਂਗੇ ਨੋਟੀਫਿਕੇਸ਼ਨ, ਪਰ ਅੱਜ ਤੱਕ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਇਹਦਾ ਗੰਨੇ ਦਾ ਰੇਟ ਜਲਦੀ ਤੋਂ ਜਲਦੀ ਵਧਾ ਕੇ ਇਹਨੂੰ ਭੇਜਿਆ ਜਾਵੇ, 350 ਰੁਪਏ ਜਿਹੜਾ ਗੰਨੇ ਦਾ ਰੇਟ ਕੀਤਾ ਜਾਵੇ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਸੰਘਰਸ਼ ਹੋ ਰਿਹਾ, ਹੋ ਸਕਦਾ ਅਸੀਂ ਪੰਜਾਬ ਦੇ ਵਿੱਚ ਵੀ ਵੱਡੀ ਪੱਧਰ ਤੇ ਜਿਹੜਾ ਇਹ ਸੰਘਰਸ਼ ਕਰੀਏ।
ਇੱਥੇ ਸਮਾਂ ਹੋ ਗਿਆ ਇੱਕ ਹੋਰ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਸੁਣਾਉਂਦੇ ਹਾਂ ਕਿਸਾਨ ਜਥੇਬੰਦੀਆਂ ਨੇ ਹੋਰ ਕੀ ਫੈਸਲੇ ਲਏ ਨੇ। ਪੰਜਾਬ ਦੇ ਵਿੱਚ ਗੰਨੇ ਦੀ ਫਸਲ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ, ਤਾਂ ਕਿਸਾਨ ਲਗਾਤਾਰ ਮੰਗ ਕਰਦੇ ਆ ਇਸ ਦੇ ਭਾਅ ਨੂੰ ਲੈ ਕੇ। ਤਾਂ ਇੱਕ ਵਾਰ ਮੁੜ ਤੋਂ ਕਿਸਾਨ ਜਥੇਬੰਦੀਆਂ ਨੇ ਸਾਫ਼ ਕਰ ਦਿੱਤਾ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਗੰਨੇ ਦੀਆਂ ਕੀਮਤਾਂ 'ਚ ਵਾਧਾ ਨਾ ਕੀਤਾ ਤਾਂ ਜਿਵੇਂ ਹੁਣ ਅੰਦੋਲਨ ਚੱਲ ਰਿਹਾ ਤੇ ਬੀਜੇਪੀ ਲੀਡਰਾਂ ਦਾ ਘਿਰਾਓ ਕੀਤਾ ਜਾ ਰਿਹਾ, ਉਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਸਰਕਾਰ ਦਾ ਘਿਰਾਓ ਕੀਤਾ ਜਾਵੇਗਾ, ਮੰਤਰੀਆਂ ਦਾ ਘਿਰਾਓ ਹੋਵੇਗਾ।
ਜਿਹੜੀ ਕੱਲ੍ਹ ਦੀ ਮੀਟਿੰਗ ਦੀ ਸਾਡੀ ਤਿਆਰੀ ਆ, ਮੇਨਲੀ ਜਿਹੜਾ ਹੈਗਾ ਅਸੀਂ ਤਿੰਨ ਜਿਹੜੇ ਬਿੱਲ ਨੇ ਉਹ ਤੇ ਫੋਕਸ ਆ ਤੇ ਉਹ ਵਾਪਸ ਕਰਾਉਣੇ ਤੇ ਰੱਦ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ।
ਤੇ ਜਿਹੜਾ MSP ਦੇ ਉੱਤੇ ਜਿਹੜਾ ਕਾਨੂੰਨ ਬਣਾਉਣਾ, ਉਹਦੇ ਤੇ ਮੀਟਿੰਗ ਹੈਗੀ ਆ। ਕੋਈ ਕੁਐਸਚਨਿੰਗ ਹੈਗੀ ਆ, ਦੱਸੋ।
ਕਾਦੀਆਂ ਸਾਹਿਬ, ਜਿਹੜਾ 6 ਤਰੀਕ ਨੂੰ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਤੈਅ ਹੈ ਜਾਂ ਇਹਦੇ ਵਿੱਚ ਚੇਂਜਸ ਹੋ ਸਕਦੀਆਂ ਨੇ ਹਾਲੇ?
ਨਹੀਂ, ਹਾਲੇ ਕੱਲ੍ਹ ਦੀ ਮੀਟਿੰਗ ਦੇਖਦੇ, ਸਾਡਾ ਤੈਅ ਆ, ਪ੍ਰੋਗਰਾਮ ਦੇ ਚੁੱਕੇ ਆ, ਤਿਆਰੀ ਸਾਡੀ ਫੁੱਲ ਆ ਤੇ ਕੱਲ੍ਹ ਦੀ ਮੀਟਿੰਗ ਦੇਖਦੇ ਹਾਂ ਸਰਕਾਰ ਦਾ ਕੀ ਰਵੱਈਆ ਲੱਗਦਾ।
ਇੱਕ ਇਹ ਮੰਗ ਆ ਰਹੀ ਹੈ ਕਿ 26 ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਕਰ ਰਹੇ ਹੋ, ਕੀ ਤੁਸੀਂ ਤਿਰੰਗੇ ਲਾ ਕੇ ਕਰਨਾ ਹੈ ਜਾਂ ਕਿਸਾਨੀ ਦੀ ਹਰੀ ਝੰਡੀ ਲਾ ਕੇ ਕਰਨਾ?
ਹਰੇ ਝੰਡੇ ਵੀ ਤਿਰੰਗੇ।
ਹਰੀ ਝੰਡੀ ਵੀ ਤੇ ਤਿਰੰਗੇ ਵੀ। ਹਰੀ ਝੰਡੀ ਲੱਗੇ ਹੋਏ ਆ ਪਹਿਲਾਂ ਹੀ। ਉਹਦਾ 26 ਜਨਵਰੀ ਨੂੰ ਕਨਸਟੀਟਿਊਸ਼ਨ ਨੂੰ ਮੰਨਦੇ ਆ, ਉਹ ਨਹੀਂ ਮੰਨਦੇ ਵੀ ਜਿਹੜੇ ਸਟੇਟ ਦੇ ਹੈਗੇ ਆ ਹੱਕ, ਉਹ ਨਹੀਂ ਦੇ ਰਹੇ। ਫੈਡਰਲ ਢਾਂਚੇ ਦੇ ਵਿੱਚ ਰੂਲਸ ਬਣਾਈ ਓਵਰ ਉਹਦੇ ਕਰਕੇ ਆ ਉਹਨਾਂ ਨੇ।
ਥੋੜਾ ਕਲੀਅਰ ਕਰੋਗੇ ਕਿਵੇਂ ਦਾ ਪ੍ਰੋਟੈਸਟ ਹੋਊਗਾ ਜਿਹੜਾ 26 ਜਨਵਰੀ ਨੂੰ?
ਇਹ ਤੁਹਾਨੂੰ ਅਗਲੇ ਮੀਟਿੰਗ 'ਚ ਕਲੀਅਰ ਕਰ ਦਾਂਗੇ ਸਰ। 26 ਜਨਵਰੀ ਬਹੁਤ ਦੂਰ ਆ ਹਾਲੇ। ਹਾਲੇ ਕੱਲ੍ਹ ਦੀ ਮੀਟਿੰਗ ਬਾਰੇ ਪੁੱਛ ਲਓ।
KMP ਤੱਕ ਕਿੱਥੇ ਤੱਕ ਜਾਣ ਦਾ ਪ੍ਰੋਗਰਾਮ ਹੈਗਾ, ਇਹ ਵੀ ਦੱਸ ਸਕਦੇ ਹੋ?
ਇਹ ਵੀ ਕੱਲ੍ਹ ਦੱਸ।
ਇਹ ਵੀ ਪਰਸੋਂ ਤੁਹਾਡੀ ਪੀਸੀ 'ਚ ਗੱਲ ਕਰਦਾ। ਕੱਲ੍ਹ ਨੂੰ ਮੀਟਿੰਗ ਜਿਹੜੀ ਹੈਗੀ ਆ, ਉਹ ਤੇ ਦੱਸਿਓ। ਇਹ ਪ੍ਰੋਗਰਾਮ ਕਲੀਅਰ ਹੋ ਚੁੱਕੇ ਆ, ਪੀਸੀਏ ਦੀ ਹੋ ਚੁੱਕੀ ਆ ਦਿੱਲੀ ਦੇ ਵਿੱਚ।
ਸਰ, ਹਰਸਿਮਰਤ ਕੌਰ ਬਾਦਲ ਦਾ ਫਿਰ ਤੋਂ ਬਿਆਨ ਆਉਂਦਾ ਹੈ ਕਿ ਮੈਨੂੰ ਬਿਲਕੁਲ ਨਹੀਂ ਪਤਾ ਸੀ ਇਹ ਬਿੱਲ ਕਿਸਾਨਾਂ ਦੇ ਖਿਲਾਫ ਨੇ। ਫਿਰ ਤੋਂ ਦੁਬਾਰਾ ਤੋਂ ਜਿਹੜਾ ਹੈਗਾ ਪ੍ਰਤੀਕਰਮ ਆਇਆ ਹੈ, ਉਸ ਤੇ ਕੀ ਕਹਿਣਾ?
ਨਹੀਂ, ਉਹਨੂੰ ਹੁਣ ਪਤਾ ਲੱਗਿਆ ਹੋਣਾ ਵੀ ਸ਼ਾਇਦ ਬਿੱਲ ਗਲਤ ਸੀਗੇ, ਕਿਉਂਕਿ ਲੋਕ ਸਾਰੇ ਪੰਜਾਬ ਦੇ ਉੱਠ ਕੇ ਇੱਥੇ ਆ ਚੁੱਕੇ ਆ।
ਇੱਕ ਵੀ ਜਗ੍ਹਾ ਸਾਈਨ ਨਹੀਂ ਕੀਤੇ ਕਹਿੰਦੇ।
ਅੱਛਾ ਜੀ, ਹੁਣ ਸਾਈਨ ਦਾ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਕੀਤੇ ਨਹੀਂ ਕੀਤੇ, ਪਰ ਸਾਨੂੰ ਇਹ ਲੱਗਦਾ ਵੀ ਜਦੋਂ ਅਸੀਂ MLA, MP ਜਿਤਾ ਕੇ ਭੇਜ ਦਿੰਦੇ ਆ ਕਿਸੇ ਨੂੰ, ਉਹਨਾਂ ਦੇ ਕੋਲੋਂ ਹੀ ਫਾਈਲਾਂ ਜਾਂਦੀਆਂ ਨੇ। ਉਹਨਾਂ ਨੂੰ ਆਹ ਫਾਈਲਾਂ ਦੇਖਣ ਵਾਸਤੇ ਹੀ ਭੇਜਦੇ ਆ ਉੱਥੇ। ਜੇ ਉਹਨਾਂ ਨੇ ਨਹੀਂ ਦੇਖੀਆਂ ਤਾਂ ਗਲਤ ਗੱਲ ਹੈ ਜੀ।
ਕਾਦੀਆਂ ਸਾਹਿਬ, ਜਿਹੜੇ ਸ਼ਾਹਜਹਾਨਪੁਰ ਵਾਲੇ ਮੁੰਡੇ ਬੈਰੀਕੇਡ ਤੋੜ ਕੇ ਆਏ ਸੀਗੇ ਅੱਗੇ, ਅੱਜ ਦੁਬਾਰਾ ਜਿਨ੍ਹਾਂ ਤੇ ਫੇਰ ਲਾਠੀਚਾਰਜ ਹੋਇਆ, ਤਾਂ ਜਿਹੜੀਆਂ ਰਾਜਸਥਾਨ ਦੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਪਹਿਲਾਂ ਕਹਿਤਾ ਸੀਗਾ ਵੀ ਸਾਡਾ ਕੋਈ ਨਾਤਾ ਨਹੀਂ ਇਹਨਾਂ ਦੇ ਨਾਲ, ਇਹ ਮੁੰਡੇ ਆਪਣੇ ਆਪ ਗਏ ਨੇ। ਤਾਂ ਅੱਜ ਤੁਸੀਂ ਕੰਡੈਮ ਕਰ ਰਹੇ ਹੋ। ਉਸ ਦਿਨ ਤੁਹਾਡੀ ਜਥੇਬੰਦੀਆਂ ਕਹਿੰਦੀਆਂ ਨੇ ਕਿ ਸਾਡਾ ਨਾਤਾ ਨਹੀਂ, ਅੱਜ ਨਾਤਾ ਹੈਗਾ, ਉਦੋਂ ਨਹੀਂ ਸੀ।
ਨਹੀਂ ਨਹੀਂ, ਉਹ ਬੱਚੇ ਆਪਣੇ ਹੀ ਹੈ।
ਨਹੀਂ, ਉਹ ਸਾਡੀ ਜਥੇਬੰਦੀਆਂ ਨੇ ਪਹਿਲਾਂ ਵੀ ਆਏ ਨੇ, ਅਸੀਂ ਕਦੀ ਕਰੰਟ ਨਹੀਂ ਕੀਤਾ ਵੀ ਉਹ ਸਾਡੇ ਨਹੀਂ ਹੈਗੇ, ਨਾ ਕਿਸੇ ਜਥੇਬੰਦੀ ਨੇ ਕੀਤਾ।
ਕਿਹਾ ਜੀ ਉਹਨਾਂ ਨੇ ਔਨ ਰਿਕਾਰਡ ਕਿਹਾ ਵੀ ਜਿਹੜੇ ਮੁੰਡੇ ਬੈਰੀਕੇਡ ਤੋੜ ਕੇ ਗਏ
ਉੱਥੇ ਕਿਸੇ ਨੇ ਕਿਹਾ ਹੋਊਗਾ, ਅਸੀਂ ਨਹੀਂ ਕਿਹਾ।
ਉੱਥੇ ਕਿਸੇ ਨੇ ਕਹਾਤਾ ਹੋਣਾ, ਜਿਵੇਂ ਅੱਗੇ ਭਾਨੂ ਜੀ ਨੇ ਕਹਿਤਾ ਸੀਗਾ ਵੀ ਕਿ ਅਸੀਂ ਲੈਂਦੇ ਹਾਂ ਵਾਪਸ ਵੀ ਸਾਨੂੰ ਲਾਅ ਚੰਗੇ ਨੇ।
ਨੇ ਉਹ ਸਾਡੇ ਨਹੀਂ ਹੈਗੇ।
ਤੇ ਸਰਕਾਰਾਂ ਇਹੋ ਜਿਹਾ ਕੁਝ ਕਰਦੀਆਂ ਹੁੰਦੀਆਂ। ਜੇ ਅਸੀਂ ਕੰਪਲੇਂਟ ਕਰ ਰਹੇ ਹਾਂ ਵੀ ਸਾਡੀ ਜਥੇਬੰਦੀਆਂ ਦੇ ਬੰਦੇ ਨਹੀਂ।
ਕੱਲ ਦੀ ਮੀਟਿੰਗ ਦੇ ਵਿੱਚ ਯੈਸ ਔਰ ਨੋ ਵਾਲੀ ਗੱਲਬਾਤ ਹੋਏਗੀ ਜਾਂ ਕੋਈ ਗੱਲਬਾਤ ਸਮਝਣ ਸਮਝਾਉਣ ਦੀ ਵੀ ਹੋਏਗੀ?
ਨਹੀਂ, ਯੈਸ ਨੋ ਤੋਂ ਤਾਂ ਅੱਗੇ ਵੱਧ ਚੁੱਕੀ ਹੈ। ਅਸੀਂ ਤਾਂ ਕਹਿੰਦਾ ਕਾਨੂੰਨ ਵਾਪਸ ਲੈ ਲਓ। ਹੁਣ ਤਾਂ ਵਾਪਸ ਦੇਣੇ ਕਿਵੇਂ ਆ, ਕਾਨੂੰਨ ਕੀ ਪ੍ਰਕਿਰਿਆ ਕਰਨੀ ਆ, ਸਾਡੀ ਜਿਹੜੀ ਸਮਝ ਆ ਉਸ ਵਾਲੇ ਪਾਸੇ ਜਾ ਰਹੇ ਹਾਂ ਅਸੀਂ ਵੀ ਕਾਨੂੰਨੀ ਪ੍ਰਕਿਰਿਆ ਕਿਵੇਂ ਕਰੋਗੇ ਇਹਨੂੰ ਵਾਪਸ ਕਰਨ ਦੀ।
ਜੇ ਤੁਹਾਨੂੰ ਸਮਝਾਉਣਾ ਸ਼ੁਰੂ ਕਰਤਾ ਤੇ?
ਨਹੀਂ, ਸਮਝਾਉਣ ਤੋਂ ਅੱਗੇ ਗੱਲ ਜਾ ਚੁੱਕੀ ਆ ਜੀ। ਉਹਨਾਂ ਨੇ ਅੱਗੇ ਉਦੋਂ ਦੋ ਬਿੱਲ ਜਿਹੜੇ ਆਰਡੀਨੈਂਸ ਸੀ ਉਹ ਮੰਨ ਚੁੱਕੇ ਨੇ ਤੇ ਇਹ ਵੀ ਤਿੰਨ ਹੁਣ ਗੱਲ ਉਹ ਤੇ ਅੱਗੇ ਹੋਊਗੀ ਵੀ ਕਾਨੂੰਨੀ ਪ੍ਰਕਿਰਿਆ ਦੀ ਕਿਵੇਂ ਹੋਊਗੀ।
ਤਾਂ 26 ਜਨਵਰੀ ਨੂੰ ਬਹੁਤ ਜ਼ਿਆਦਾ ਸਿਕਿਉਰਿਟੀ ਹੁੰਦੀ ਹੈ ਦਿੱਲੀ ਹਰ ਸਾਲ, ਤੇ ਇੰਨਾ ਵੱਡਾ ਟਰੈਕਟਰ ਮਾਰਚ ਅਗਰ ਕੱਢਿਆ ਜਾਵੇ ਤਾਂ ਕੋਈ ਕਲੈਸ਼ ਹੁੰਦਾ ਪੁਲਿਸ ਨਾਲ, ਡਿਸਪਲਿਨ ਕਿਵੇਂ ਮੇਨਟੇਨ ਹੋਏਗਾ?
ਇਹ ਫਿਰ ਮੌਕੇ ਤੇ ਦੇਖਿਆ ਜਾਊਗਾ, ਸਰਕਾਰ ਨੇ ਸੋਚਣਾ ਇਹ ਗੱਲ ਤਾਂ, ਅਸੀਂ ਤਾਂ ਆਪਣੀ ਕਾਲ ਦੇਤੀ ਆ।
ਕਾਦੀਆਂ ਸਾਹਿਬ, ਜਾਨਾਂ ਬਹੁਤ ਜਾ ਰਹੀਆਂ ਨੇ। ਅੱਜ ਇੱਕ ਮਤਲਬ ਕੈਮਰੇ ਤੇ ਹੀ ਜਾਨ ਚਲੀ ਗਈ ਇੱਕ ਬਜ਼ੁਰਗ ਦੀ, ਸ਼ਾਇਦ ਤੁਸੀਂ ਜੋ ਵੀਡੀਓ ਦੇਖੀ ਹੋਵੇ। ਕੁਝ ਕਰ ਰਹੇ ਹੋ ਠੰਡ ਤੋਂ ਬਚਾਉਣ ਲਈ? ਜਿਵੇਂ ਮੀਂਹ ਬਹੁਤ ਆ ਗਿਆ, ਬਾਰਿਸ਼ ਬਹੁਤ ਆ ਗਈ, ਕੋਈ ਪ੍ਰਬੰਧ ਹੋ ਰਹੇ ਨੇ?
ਅਸੀਂ ਹੁਣ ਜਿਹੜਾ ਆਹ ਕਹਿੰਦੇ ਲਿਫਾਫੇ ਵਾਲੇ ਜਿਹੜੇ ਉੱਪਰ ਵਾਟਰਪ੍ਰੂਫ ਟੈਂਟਿੰਗ ਆ, ਉਹਦੀ ਅਸੀਂ ਹੁਣ ਅਰੇਂਜਮੈਂਟ ਕੀਤੀ ਆ। ਦੇਖੋ, ਅਸੀਂ ਸਰਕਾਰ ਦੇ ਬਰਾਬਰ ਤਾਂ ਹੈ ਨਹੀਂ, ਜਿੰਨੀ ਸਾਡੇ ਤੋਂ ਕੋਸ਼ਿਸ਼ ਹੋ ਰਹੀ ਹੈ ਅਸੀਂ ਪੂਰੀ ਅਰੇਂਜਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਰਜਾਈਆਂ ਦੀ, ਗੱਦਿਆਂ ਦੀ। 1000 ਲੇਡੀਜ਼ ਦਾ ਉੱਥੇ ਮੈਂ KFC ਦੇ ਪਿੱਛੇ ਅਰੇਂਜਮੈਂਟ ਕੀਤਾ, ਟੈਂਟਿੰਗ ਲਾ ਕੇ ਗੱਦੇ ਭੇਜੇ ਨੇ, ਤੇ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ। ਬਾਕੀ ਦੇਖੋ, ਅਫਸੋਸ ਤਾਂ ਹੁੰਦਾ ਹੀ ਹੈ ਜੇ ਸਾਡੇ ਕੋਈ ਬੰਦਾ ਸੰਘਰਸ਼ 'ਚ ਆ ਰਿਹਾ ਤੇ ਉਹਦੀ ਜਾਨ ਜਾ ਰਹੀ ਹੈ, ਤੇ ਖਿਆਲ ਰੱਖਣ ਵਾਲੀ ਗੱਲ ਵੀ ਹੈ, ਤੇ ਠੰਡ ਵੀ ਵੱਧ ਰਹੀ ਹੈ, ਉਹਨੂੰ ਆ ਕੰਟਰੋਲ ਕਰ ਰਹੇ ਆ ਵੀ ਕਿਵੇਂ ਗਰਮ ਪਾਣੀ ਦਾ ਅਰੇਂਜਮੈਂਟ ਕੀਤਾ ਜਾਵੇ, ਕਿਵੇਂ ਉਹਨਾਂ ਨੂੰ ਗਰਮ ਪਾਣੀ ਸਵੇਰੇ ਪੀਤਾ ਜਾਵੇ, ਕਿਵੇਂ ਮੈਡੀਕਲੀ ਕਿਵੇਂ ਇਹਨਾਂ ਨੂੰ ਵਾਰਮ ਕਰ ਸਕਦੇ ਆ, ਉਹਦਾ ਪੂਰਾ ਅਰੇਂਜਮੈਂਟ ਹੁਣ ਕਰਨ ਦੀ ਅੱਜ ਵੀ ਇਹੀ ਗੱਲ ਹੋਈ ਆ, ਤੇ ਸਾਡੀ ਜਿਹੜੀ ਕਮੇਟੀ ਆ ਉਹ ਹੁਣ ਖਿਆਲ ਰੱਖੂਗੀ ਪੂਰਾ।
4 ਜਨਵਰੀ ਨੂੰ ਕੱਲ੍ਹ ਨੂੰ ਮੀਟਿੰਗ ਹੋਣੀ ਆ, ਦੁਬਾਰਾ ਫਿਰ ਮੀਟਿੰਗ ਚੱਲਦੀਆਂ ਰਹਿਣਗੀਆਂ, ਸੰਭਾਵਨਾ ਹੈ ਜਾਂ ਰੁਕੂ ਗੱਲ ਖੜੂ ਕਿਤੇ?
ਇਹ ਸਰਕਾਰ ਦੀ ਮਰਜ਼ੀ ਹੈ ਜੀ, ਸਾਡੀ ਤਾਂ ਨਹੀਂ ਹੈਗੀ। ਅਸੀਂ ਤਾਂ ਸੰਘਰਸ਼ ਤੇ ਬੈਠੇ ਆ। ਤਿੰਨ ਲਾਅ ਜਦ ਤੱਕ ਵਾਪਸ ਨਹੀਂ ਹੁੰਦੇ, ਸਾਨੂੰ 4 ਦੀ ਹੋਵੇ ਭਲਾ 14 ਦੀ ਹੋਵੇ, ਸਾਡਾ ਜਿਹੜਾ ਫੈਸਲਾ ਅਟਲ ਆ ਵੀ ਜਦ ਤੱਕ ਇਹ ਤਿੰਨ ਲਾਅ ਵਾਪਸ ਨਹੀਂ ਹੁੰਦੇ, ਜਦ ਤੱਕ ਅਸੀਂ ਇਹ ਤੋਂ ਥੱਲੇ ਕੋਈ ਮੰਨ ਨਹੀਂ ਮੰਨਣਗੇ।
ਸਰ, ਅਗਰ ਕੱਲ੍ਹ ਦੀ ਮੀਟਿੰਗ 'ਚ ਵੀ ਕੋਈ ਸਿੱਟਾ ਨਹੀਂ ਨਿਕਲਦਾ ਤੇ ਅੱਗੇ ਮੀਟਿੰਗ ਜਾਰੀ ਰਹਿਣਗੀਆਂ ਅਗਰ ਉਹ ਬੁਲਾਉਂਦੇ ਨੇ?
ਇਹ ਮੀਟਿੰਗ ਤੋਂ ਬਾਅਦ ਡਿਸਕਸ ਹੁੰਦਾ ਹੁੰਦਾ ਜੀ ਵੀ ਸਾਡੀ ਯੈਸ ਔਰ ਨੋ ਤੇ ਅੜੀ ਆ, ਕਿਹੜੀ ਗੱਲ ਤੇ ਸਾਡੀ ਗੱਲ ਅੜ ਗਈ, ਉਹਦਾ ਮੀਟਿੰਗ ਕਰਾਂਗੇ। ਤੁਹਾਡੇ ਦੌਰਾਨ ਵੀ ਸਾਨੂੰ ਸਰਕਾਰਾਂ ਦੇਖ ਹੀ ਰਹੀਆਂ ਨੇ ਵੀ ਕਿੱਦਾਂ ਦਾ ਲੈ ਕੇ ਆ ਰਿਹਾ। ਅਸੀਂ ਤਾਂ ਸਿੱਧਾ ਕਹਿ ਰਹੇ ਆ ਵੀ ਜਦ ਕਾਨੂੰਨ ਵਾਪਸ ਲੈਣੇ ਆ, ਉਹਦੇ ਬਾਰੇ ਜੇ ਸਲਾਹ ਕਰਦੇ ਹੋ ਤੇ ਅਸੀਂ ਆ ਰਹੇ ਆ। ਤੇ ਸਾਡਾ ਜਿਹੜਾ 29 ਤਰੀਕ ਦੀ ਮੀਟਿੰਗ ਦਾ ਲੈਟਰ ਵੀ ਲਿਖ ਕੇ ਭੇਜੀ, ਉਹ ਵੀ ਇਹੀ ਲਿਖੀ ਸੀਗੀ। 4 ਏਜੰਡੇ ਸੀਗੇ, 2 ਪੂਰੇ ਹੋ ਗਏ, ਦੋਵਾਂ ਦੇ ਵਿੱਚ ਹੁਣ ਇੱਕ ਤਿੰਨ ਕਾਨੂੰਨ ਨੇ ਪਹਿਲੇ ਦੇ ਵਿੱਚ ਤੇ ਦੂਜਾ MSP, ਉਹ 'ਚ ਇਹ ਲਿਖਿਆ ਸੀਗਾ ਵੀ ਇਹ ਵਾਪਸ ਕਿਵੇਂ ਕੀਤੇ ਜਾਣਗੇ, ਇਹ ਤੇ ਡਿਸਕਸ਼ਨ ਹੋਣੀ ਆ।
ਸਰ, ਉਹ ਵੀ ਹਜੇ ਰਿਟਨ 'ਚ ਨਹੀਂ ਮਿਲੇ। ਜਥੇਬੰਦੀਆਂ ਦਾ ਕਹਿਣਾ ਸੀਗਾ ਜਿਹੜਾ MSP ਤੇ, ਸੌਰੀ, ਪਰਾਲੀ ਤੇ ਗੱਲ ਹੋਈ ਔਰ ਬਿਜਲੀ ਐਕਟ ਤੇ, ਤੇ ਉਹ ਗੱਲ ਪਹਿਲਾਂ ਚੱਕੀ ਜਾਵੇਗੀ ਕਿ ਰਿਟਨ 'ਚ ਮਿਲਣ।
ਰਿਟਰਨ ਤੇ ਦੇਖੋ ਜਿੰਨੇ ਫੈਸਲੇ ਹੋਣਗੇ ਸਾਰੇ ਦੇ ਸਾਰੇ ਜਥੇਬੰਦੀਆਂ ਲੈ ਕੇ ਆਉਣਗੀਆਂ,
ਕੱਲ The meeting ਦੇ ਵਿੱਚ ਵੀ ਸਾਰੀ ਜਥੇਬੰਦੀਆਂ ਜਿਨ੍ਹਾਂ ਨੇ ਪਿਛਲੀ ਮੀਟਿੰਗ ਅਟੈਂਡ ਕੀਤੀ ਸੀ, ਉਹੀ ਸਾਰੀ ਕਰਨ।
ਠੀਕ ਹੈ ਜੀ, thank you.
40 ਦੀ 40 ਜਥੇਬੰਦੀਆਂ ਜਾਣਗੀਆਂ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਲਗਾਤਾਰ ਬਣੇ ਰਹੋ ABP Sanjha ਦੇ ਨਾਲ।